ਮਾਨਯੋਗ ਐਸਐਸਪੀ ਸਾਹਿਬ ਗੁਰਦਾਸਪੁਰ ਦੀਆਂ ਹਦਾਇਤਾਂ ਦੇ ਮੁਤਾਬਕ ਜਿਹੜੇ ਸਾਡੇ ਦਿਨੇ ਤੇ ਰਾਤ ਜਿਹੜੇ ਨਾਕੇ ਆ, ਚੈਕਿੰਗ ਹੋ ਰਹੀ ਆ। ਕ੍ਰਿਸਮਸ ਤੇ ਨਵੇਂ ਸਾਲ ਦੇ ਕਰਕੇ ਜਿਹੜੇ ਹੈਗੇ ਆ ਲੋਕ ਜਿਹੜੇ ਅਮਨ ਤੇ ਸ਼ਾਂਤੀ ਦੇ ਨਾਲ ਜਿਹੜੇ ਹੈਗੇ ਆ ਮਨਾ ਸਕਣ, ਸ਼ਰਾਰਤੀ ਅਨਸਰ ਜਿਹੜੇ ਹੈਗੇ ਆ ਉਹਨਾਂ ਦੀ ਅਸੀਂ ਚੈਕਿੰਗ ਕਰ ਰਹੇ। ਜੇ ਕਿਸੇ ਦੇ ਸਾਨੂੰ ਕੋਈ ਸ਼ੱਕੀ ਬੰਦਾ ਲੱਗ ਰਿਹਾ ਗੱਡੀ ਤੇ ਜਾਂ ਕੋਈ ਬਾਈਕ ਤੇ ਹੈਗਾ, ਤੇ ਅਸੀਂ ਉਹਦੀ ਪੂਰੀ ਪ੍ਰੋਪਰ ਪੁੱਛਗਿੱਛ ਤੇ ਜਿਹੜੇ ਉਹਨਾਂ ਦੇ ਸਾਰੇ ਪੇਪਰ ਸਾਰੇ ਅਸੀਂ ਚੈਕਿੰਗ ਕਰ ਰਹੇ ਹਾਂ। ਨਹੀਂ, ਬਸ ਇਸ ਕਰਕੇ ਹੀ ਹੈ ਕਿ ਲੋਕ ਜਿਹੜੇ ਹੈਗੇ ਆਰਾਮ ਦੇ ਨਾਲ ਜਿਹੜੇ ਉਹ ਸੌਂ ਸਕਣ ਤੇ ਅਸੀਂ ਜਿਹੜੇ ਲੋਕਾਂ ਦੀ ਘਰਾਂ ਦੀ ਰਾਖੀ ਕਰ ਸਕੀਏ, ਤਾਂ ਪਲੱਸ ਜਿਹੜੇ ਹੈਗੇ ਆ ਲੋਕਾਂ ਨੂੰ ਕੋਈ ਪ੍ਰੋਬਲਮ ਨਾ ਪਵੇ ਤੇ ਅਸੀਂ ਸ਼ਰਾਰਤੀ ਅਨਸਰ ਜਿਹੜੇ ਹੈਗੇ ਉਹਨਾਂ ਨੂੰ ਅਸੀਂ ਨਹੀਂ ਗਾ ਸਿਰੀ ਚੁੱਕਣ ਦੇਣੀ ਕੋਈ।
ਮੈਡਮ, ਕੀਤੇ ਗਏ ਨੇ?
ਬਿਲਕੁਲ ਜੀ, ਰਾਤ ਵੀ ਇਹਨਾਂ ਦੇ ਪ੍ਰੋਗਰਾਮ ਹੈਗੇ ਤੇ ਦਿਨੇ ਵੀ ਹੈਗੇ ਆ। 20 ਤਰੀਕ ਨੂੰ ਇੱਕ ਇੱਕ ਸ਼ੋਭਾ ਯਾਤਰਾ ਨਿਕਲ ਰਹੀ ਆ। ਸਭ ਤੋਂ ਜ਼ਿਆਦਾ ਇੱਥੇ ਕ੍ਰਿਸਮਸ ਭਾਈਚਾਰੇ ਦੇ ਲੋਕ ਜਿਹੜੇ ਹੈਗੇ ਆ, ਕਾਫੀ ਉਹਨਾਂ ਦੇ ਪ੍ਰੋਗਰਾਮ, ਅਸੀਂ ਉਹਨਾਂ ਦੇ ਵੀ ਪ੍ਰਬੰਧ ਕੀਤੇ ਹੈਗੇ ਨੇ ਸਾਰਿਆਂ ਦੇ ਹੀ, ਦਿਨ ਵਾਲੇ ਵੀ ਤੇ ਰਾਤ ਵਾਲੇ ਵੀ ਪ੍ਰੋਗਰਾਮ ਜਿਹੜੇ। ਮੈਂ ਤਾਂ ਇਹੀ ਕਹਿੰਨੀ ਆ ਕਿ ਸਾਰੇ ਕ੍ਰਿਸਮਸ ਤੇ ਜਿਹੜਾ ਨਵਾਂ ਸਾਲ ਆ, ਸਾਰਿਆਂ ਲਈ ਖੁਸ਼ੀਆਂ ਭਰਿਆ ਆਵੇ, ਸਾਰੇ ਆਪਣੇ ਘਰਾਂ 'ਚ ਖੁਸ਼ੀਆਂ ਮਨਾਉਣ ਤੇ ਅਸੀਂ ਵੀ ਨਾਲ ਉਹਨਾਂ ਦੇ ਖੁਸ਼ੀਆਂ ਮਨਾਈਏ।